ਵਾਹਿਗੁਰੂ ਜੀ ਕਾ ਕਾਲ ਸਤ ਕਰਾਈ ਵਾਹਿਗੁਰੂ ਜੀ ਕੀ ਫਤਿਹ ਆਸਾ ਘਰ ਪੰਜਵਾ ਅਸੈਨ ਇ ਦਰਮਿਆਨਾਂ ਜਾਂ ਬੋਲਣਾ ਨਾ ਕਹਿਣਾ ਆਸਾ ਨਗਰ ਆਸਾ ਦਰਮਿਆਨਾਂ ਦਾ ਆਸਾ ਮਹੱਲਾ ਪੰਜਵਾ ਆਸਾ ਘਰ ਪੰਜਵਾ ਮਹੱਲਾ ਪਹਿਲਾ ਇੱਕ ਓ ਅੰਕਾਰ ਸਤਗੁਰ ਪ੍ਰਸਾਦ ਪੀਤਰ ਪੰਚ ਗੁਪਤ ਮਨ ਵਾਸੀ ਹੋਏ ਵੀ ਵਿਸਰਾਮ ਧਿਆਨ ਨਾਲ ਲੋਣਾ ਪੀਤਰ ਪੰਚ ਗੁਪਤ ਮਨ ਵਾਸੀ ਥਿਰ ਨਾ ਰਹੈ ਜੈਸੇ ਭਵ ਹੈ ਉਦਾਸੀ ਮਨ ਮੇਰਾ ਦਿਆਲ ਸੇਤੀ ਥਿਰ ਨਾ ਰਹੈ ਮਨ ਮੇਰਾ ਇਥੇ ਵਿਸਰਾਮ ਲਾ ਦੋ ਮਨ ਮੇਰਾ ਦਿਆਲ ਸੇਤੀ ਥਿਰ ਨਾ ਰਹੈ ਲੋਭੀ ਕਪਟੀ ਕ ਪਾਪੀ ਪਾਖੰਡੀ ਮਾਇਆ ਅਦਿਕ ਲੱਗਾ ਰਹਾਉ ਫੂਲ ਮਾਲਾ ਗਲ ਪਹਿਰੌਗੀ ਹਾਰੋ ਗੱਲ ਨਹੀਂ ਕਹਿਣਾ ਗਾਲ ਗਾਲ ਪੋਲਾ ਬੋਲਣਾ ਫੂਲ ਮਾਲਾ ਮੂ ਗਾਲ ਪਹਿਰੌਗੀ ਹਾਰੋ ਇਹ ਪਹਿਰੂ ਨਹੀਂ ਬੋਲਣਾ ਪਹਿਰਾ ਤੇ ਗੀ ਦੇ ਵਿੱਚ ਡੈਸ਼ ਦੇ ਕੇ ਉਚਾਰਨ ਕਰਨਾ ਪਾਠ ਇਕੱਠਾ ਹੀ ਹੈ ਪਹਿਰੌਗੀ ਹਾਰੋ ਮਿਲੇਗਾ ਪ੍ਰੀਤਮ ਜਿੱਥੇ ਵੀ ਗਗਾ ਜਾਂ ਗੀ ਪਦ ਪਿੱਛੋਂ ਆਉਨ ਨਾ ਲਮਕਾ ਕੇ ਮਿਲੇਗਾ ਪ੍ਰੀਤਮ ਮਿਲੇਗਾ ਪ੍ਰੀਤਮ ਤਬ ਕਰਾਉਗੀ ਸਿਗਾਰੋ ਤਬ ਕਸਕੇ ਨਹੀਂ ਬੋਲਣਾ ਤਬ ਕਰਾਉਗੀ ਸਿਗਾਰੋ ਪੰਜ ਸਖੀ ਹਮ ਇੱਕ ਪਤਾਰੂ ਪੰਜ ਸਖੀ ਹਮ ਇੱਕ ਪਤਾਰੂ ਰੀਡ ਲੱਗੀ ਹੈ ਜੀੜਾ ਚਾਲਣਹਾਰੂ ਪੰਚ ਸਖੀ ਮਿਲ ਰੁਦਨ ਕਰੇਹਾ ਆਏ ਮਿਲਤੇ ਹੀ ਵਿਸਰਾਂਨ ਲਾਉਣਾ ਪੰਚ ਸਖੀ ਮਿਲ ਰੁਦਨ ਕਰੇਹਾ ਸਾਹ ਉਪਜੂਤਾ ਪ੍ਰਣਮਤ ਨਾਨਕ ਲੇਖਾ ਦੇਹਾ ਇਕ ਓੰਕਾਰ ਸਤ ਗੁਰ ਪ੍ਰਸਾਦ ਆਸਾ ਘਰ ਸੇਵਾ ਮਹੱਲਾ ਪਹਿਲਾ ਮਨ ਮੋਤੀ ਜੇ ਗਹਿਣਾ ਹੋਵੇ ਪੌਣ ਹੋਵੇ ਸੂਤ ਧਾਰੀ ਖਿਮਾ 시ਗਾਰ ਕਾਮਣ ਤਨ ਪਹਿਰੈ 라ਵੇ ਲਾਲ ਪਿਆਰੀ ਲਾਲ ਬਹੁ ਗੁਣ ਕਾਮਣ 모ਹੀ ਲਾਲ ਬਹੁ ਗੁਣ ਇਥੇ ਵਿਸਰਾਮ ਲਾਉਣਾ ਲਾਲ ਬਹੁ ਗੁਣ ਕਾਮਣ 모ਹੀ ਲਾਲ ਬਹੁ ਗੁਣ ਕਾਮਣ 모ਹੀ ਤੇਰੇ ਗੁਣ ਹੋਹਿ ਤੇਦੇ ਗੁਣ ਤੇਰੇ ਗੁਣ ਹੋਹਿ ਨ ਅਵਰੀ ਰਹਾਉ ਹਰ ਹਰ ਹਾਰ ਕੰਠ ਲੇ ਪਹਿਰੈ ਹਰ ਹਰ ਹਾਰ ਕੰਠ ਲੇ ਪਹਿਰੈ ਦਾਮोदर दंत लेई कार कार ਕਰਤਾ ਕੰਗਣ ਪਹਿਰੈ ਕਰ ਕਰ ਕਰਤਾ ਕੰਗਣ ਪਹਿਰੈ ਕਰ ਕਰ ਕਰਤਾ ਕੰਗਣ ਪਹਿਰੈ ਇਨ ਬਿਦ ਚਿਤ ਤਰੇਈ ਮਦਸੂਦਨ ਕਰ मुndਰੀ ਪਹਿਰੈ ਪਰਮੇਸ਼ਰ ਪਾਟ ਲਈ ਧੀਰਜ ਧੜੀ ਬੰਧਾਵੇ ਕਾਮਣ ਸ੍ਰੀ ਰੰਗ ਸੁਰਮਾ ਦੇਈ ਸ੍ਰੀ ਰੰਗ ਵਖਰੇ ਹੀ ਪਾਠ ਹੈ ਸ੍ਰੀ ਰੰਗ ਸੁਰਮਾ ਦੇਈ ਮਨ ਮੰਦਰ ਜੇ ਦੀਪਕ ਜਾਲੇ ਕਾਇਆ ਸੇਜ ਕਰੀ ਗਿਆਨ ਰਾਉ ਜਬ ਸੀਜੈ ਆਵੇ ਗਿਆਨ ਰਾਉ ਪਾਠ ਇਕੱਠਾ ਹੀ ਹੈ ਗਿਆਨ ਰਾਉ ਜਬ ਸੀਜੈ ਆਵੇ ਗਿਆਨ ਰਾਉ ਜਬ ਸੀਜੈ ਆਵੇ ਤ ਨਾਨਕ ਭੂ ਤ ਨਾਨਕ ਭੋਗ ਕਰੇਈ ਆਸਾ ਮਹੱਲਾ ਪਹਿਲਾ ਕੀਤਾ ਹੋਵੈ ਕਰੇ ਕਰਾਇਆ ਤਿਸ ਕਿਆ ਕਹੀਐ ਭਾਈ ਜੋ ਕਿਛ ਕਰਨਾ ਸੋ ਕਰ ਰਹਾ ਕੀਤੇ ਕਿਆ ਚਤੁਰਾਈ ਤੇਰਾ ਹੁਕਮ ਪਲਾ ਤੁਧ ਭਾਵੈ ਇਸ ਨਾਮ ਧਿਆਨ ਲਾਉਣਾ ਤੇਰਾ ਹੁਕਮ ਭਲਾ ਤੁਧ ਭਾਵੈ ਨਾਨਕ ਤਾ ਕੋ ਮਿਲੇ ਵਡਾਈ ਸਾਚੇ ਨਾਮ ਸਮਾਵੈ ਰਹਾਉ ਕੀਰਤ ਪਇਆ ਪਰਵਾਣਾ ਲਿਖਿਆ ਬਾਹੁਰੇ ਹੁਕਮ ਨਾ ਹੋਈ ਜੈਸਾ ਲਿਖਿਆ ਤੈਸਾ ਪੜਿਆ ਮੀਟ ਨਾ ਸਕੈ ਕੋਈ ਜੈਸਾ ਲਿਖਿਆ ਤੈਸਾ ਪੜਿਆ ਪੜਿਆ ਪੂਲਾ ਉਚਾਰਨ ਕਰਨਾ ਮੀਟ ਨਾ ਸਕੈ ਕੋਈ ਜੇ ਕੋ ਦਰਗਹ ਬਹੁਤਾ ਬੋਲੇ ਨਾ ਉਪਵੈ ਬਾਜ਼ਾਰੀ ਸਤਰੰਜ ਬਾਜ਼ੀ ਪੱਕੈ ਨਾਹੀ ਕੱਚੀ ਆਵੈ ਸਾਰੀ ਸਤਰਾਂ ਦੇ ਬਾਜ਼ੀ ਪੱਕਾ ਨਾਹੀ 31 ਆਵੇ ਸਾਰੀ ਨਾ ਕੋ ਪੜਿਆ ਪੰਡਿਤ ਬੀਨਾ ਨਾ ਕੋ ਮੂਰਖ ਮੰਦਾ ਇਹ ਦੋਵੇਂ ਜਿਹੜੇ ਨਾ ਪਾਧਾ ਨੇ ਥਿਯਮ ਕਲਾ ਕੀ ਉਚਾਰਨ ਕਰਨਾ ਬੰਦੀ ਅੰਦਰ ਸਿਫਤ ਕਰਾਈ ਤਾਕਉ ਕਹੀਐ ਬੰਦਾ ਬੰਦੀ ਅਤੇ ਬੰਦਾ ਜਿਹੜੇ ਪਾਦ ਹਨ ਦਦਿਆਂ ਨਾਲ ਹੀ ਉਚਾਰਨ ਕਰਨੇ ਹਨ ਬੰਦੀ ਤੇ ਬੰਦਾ ਨਹੀਂ ਕਹਿਣਾ ਆਸਾ ਮਹੱਲਾ ਪਹਿਲਾ ਗੁਰ ਕਾ ਸ਼ਬਦ ਮਨਮਹ ਮੰਦਰਾ ਖਿੰਥਾ ਖਿਮਾ ਹਡਾਵਾਓ ਜੋ ਕੇ ਚ ਕਰਾ ਭਲਾ ਕਰ ਮਨਉ ਸਹਿਜ ਜੋਗ ਨਿਦ ਪਾਵਾਓ ਬਾਬਾ ਜੁਗਤਾ ਜੀਓ ਜੁਗ ਹੈ ਜੁਗ ਜੋਗੀ ਪਰ ਬਾਬਾ ਜੁਗਤਾ ਜੀਓ ਜੁਗਹਿ ਜੁਗ ਜੋਗੀ ਇਥੇ ਵਿਸਰਾਮ ਲਾਉਣਾ ਪਰਮਤੰਤ ਮਹ ਜੋਗੰ ਅੰਮ੍ਰਿਤ ਨਾਮ ਨਿਰੰਜਨ ਪਾਇਆ ਗਿਆਨ ਕਾਇਆ ਰਸ ਭੋਗੰ ਰਹਾਉ ਸਿਵ ਨਗਰੀ ਮਹ ਆਸਣ ਬੈਸਾਉ ਕਲਪ ਤਿਆਗੀ ਬਾਦੰ ਸਿੰਗੀ ਸ਼ਬਦ ਸਦਾ ਧੁਨ ਸੁਹ ਹੈ ਸਿੰਗੀ ਸਿੰਗੀ ਉਚਾਰਨ ਕਰਨਾ ਸਿੰਗੀ ਨਹੀਂ ਕਹਿਣਾ ਕਿਉਂਕਿ ਸਿੰਗੀ ਸ਼ਬਦ ਸਦਾ ਧੁਨ ਸੋ ਹੈ ਫੇਰ ਵੀ ਨਹੀਂ ਸ਼ੁੱਧ ਨਹੀਂ ਸਿੰਗੀ ਸਿੰਗੀ ਨੰਗੀ ਨੰਗਾ ਸਿੰਗੀ ਸਿੰਗੀ ਸ਼ਬਦ ਸਦਾ ਧੁਨ ਸੋ ਹੈ ਅਹਨਿਸ ਪੂਰੈ ਨਾਦੰ ਪਤ ਵਿਚਾਰ ਗਿਆਨ ਮਤ ਡੰਡਾ ਪਤ ਵਿਚਾਰ ਗਿਆਨ ਮਤ ਡੰਡਾ ਗਿਆਨ ਮਤ ਸੰਬੰਧਕ ਪਾਠ ਹੈ ਵਰਤਮਾਨ ਬੇਭੂਤੰ ਹਰ ਕੀਰਤ ਰਹਿ ਰਾਸ ਹਮਾਰੀ ਗੁਰਮੁਖ ਪੰਥ ਅਤੀਤੰ ਸਗਲੀ ਜੋਤ ਹਮਾਰੀ ਸਮਿਆ ਹਮਾਰੀ ਨਹੀਂ ਮਾ ਵੀ ਪਾਰਾ ਕਰ ਦਿੱਤਾ ਦੀ ਵੀ ਪਾਰਾ ਕਰਤਾ ਹਮਾਰੀ ਸਗਲੀ ਜੋਤ ਹਮਾਰੀ ਸਮਿਆ ਸਮਿਆ ਸਗਲੀ ਜੋਤ ਹਮਾਰੀ ਸਮਿਆ ਨਾ ਨਾ ਵਰਨ ਅਨੇਕੰ ਕਹੋ ਨਾਨਕ ਸੁਣ ਭਰਥਰ ਜੋਗੀ ਪਾਰ ਬ੍ਰਹਮ ਲਿਵ ਏਕੰ ਆਸਾ ਮਹੱਲਾ ਪਹਿਲਾ ਗੋੜ ਕਰ ਗਿਆਨ ਧਿਆਨ ਕਰ ਧਾਵੈ ਕਰ ਕਰਨੀ ਕਾ ਸਪਾਈਐ ਬਾਠੀ ਪਵਨ ਪ੍ਰੇਮ ਕਾ ਬਾਠੀ ਭਵਨ ਪ੍ਰੇਮ ਕਾ ਪੋਚਾ ਧਿਆਨ ਨਾਲ ਭਵਨ ਹੀ ਉਚਾਰਨ ਕਰ ਲੈ ਪਵਨ ਨੀ ਕਹਿਣਾ ਹੈ ਪਾਠੀ ਭਵਨ ਪ੍ਰੇਮ ਕਾ ਪੂਚਾ ਇਤਰਾਸ ਅਮਿਓ ਚੁਆਈਐ ਬਾਬਾ ਮਨ ਮਤਵਾਰੂ ਨਾਮ ਰਸ ਪੀਵੇ ਜੀ ਬਾਬਾ ਮਨ ਮਤਵਾਰੂ ਨਾਮ ਰਸ ਪੀਵੇ ਸਹਿਜ ਰੰਗ ਰਾਚ ਰਹਾ ਅਹ ਨਿਸ ਬਣੀ ਪ੍ਰੇਮ ਲਿਵ ਲਾਗੀ ਇਹ ਸੰਪਰਦਾ ਦੇ ਵਿੱਚ ਪਾਠ ਕਰਕੇ ਕਰਾਇਆ ਜਾਂਦਾ ਹੈ ਅਹ ਨਿਸ ਬੰਨੀ ਪ੍ਰੇਮ ਲਿਵ ਲਾਗੀ ਬੰਨੀ ਬੋਲਣਾ ਹੈ ਯਾਨੀ ਪੂਟਲੀ ਅਹ ਨਿਸ ਬੰਨੀ ਪ੍ਰੇਮ ਲੇਵ ਲਾਗੀ ਸ਼ਬਦ ਅਨਾਹਦ ਗਹਿਆ ਰਹਾਉ ਪੂਰਾ ਸਾਚ ਪਿਆਲਾ ਸਹਜੇ ਤਿਸਹ ਪੀਐ ਜਾ ਕੋ ਨਦਰ ਕਰੇ ਇਸੇ ਵਿਸਰਾਮ ਧਿਆਨ ਨਾਲ ਲਾਉਣਾ ਪੂਰਾ ਸਾਚ ਪਿਆਲਾ ਸਹਜੇ ਇਥੇ ਵਿਸਰਾਮ ਹੈ ਤਿਸਹ ਪੀਐ ਜਾ ਕੋ ਨਦਰ ਕਰੇ ਅੰਮ੍ਰਿਤ ਕਾ ਵਾਪਾਰੀ ਹੋਵੇ ਕਿਆ ਮਦ ਛੂਛੈ ਪਾਉ ਤਰੇ ਗੁਰ ਕੀ ਸਾਖੀ ਅੰਮ੍ਰਿਤ ਬਾਣੀ ਪੀਵਤ ਹੀ ਪਰਵਾਣ ਭਇਆ ਦਰ ਦਰਸ਼ਨ ਕਾ ਪ੍ਰੀਤਮ ਹੋਵੈ ਮੁਕਤ ਬੈਕੁੰਠਾ ਕਰਿਆ ਸਿਫਤੀ ਰਤਾ ਸਦ ਬੈਰਾਗੀ ਦੂਐ ਜਨਮ ਨਹਾਰੈ ਕਹ ਨਾਨਕ ਸੁਣ ਭਰਥਰ ਜੋਗੀ ਖੀਵਾ ਅੰਮ੍ਰਿਤ ਧਾਰੈ ਆਸਾ ਮਹੱਲਾ ਪਹਿਲਾ ਖੁਰਾਸਾਨ ਖਸਮਾਨਾ ਕੀਆ ਹਿੰਦੁਸਤਾਨ ਡਰਾਇਆ ਇਹ ਧਿਆਨ ਨਾਲ ਪਾਠ ਕਰਨਾ ਖੁਰਾਸਾਨ ਜਿਹੜਾ ਪਾਠ ਹੈ ਨਾ ਇਹ ਥੋੜਾ ਜਿਹਾ ਖੁਰਾ ਤੇਸਾਨ ਦੇ ਵਿੱਚ ਡੈਸ਼ ਦੇ ਕੇ ਲਮਕਾ ਕੇ ਬੋਲਣਾ ਪਾਠ ਕਠਈ ਹੈ ਖੁਰਾਸਾਨ ਖਸਮਾਨਾ ਕੀਆ ਹਿੰਦੁਸਤਾਨ ਇਹ ਹਿੰਦੁਸਤਾਨ ਹੋੜਾ ਲਾ ਕੇ ਨਹੀਂ ਬੋਲਣਾ ਔਂਕਰ ਦੇ ਨਾਲ ਹਿੰਦੂ ਹਿੰਦੁਸਤਾਨ ਦਰਾਇਆ ਸਥਾਨ ਵੀ ਨਹੀਂ ਕਹਿਣਾ ਤੱਤਾ ਉਚਾਰਨ ਕਰਨਾ ਆਪੈ ਦੋਸ ਨਦੀ ਕਰਤਾ ਜਾਮਕਰ ਮੁਗਲ ਚੜਾਇਆ ਇਤੀ ਮਾਰ ਪਈ ਕਰਲਾਣੀ ਤੈਂ ਕੀ ਦਰਦ ਨਾ ਆਇਆ ਇਹ ਵੀ ਪਾਠ ਧਿਆਨ ਨਾਲ ਉਚਾਰਨ ਕਰਨਾ ਹੈ ਏਤੀ ਮਾਰ ਪਈ ਕਰਲਾਣੇ ਕਰਲਾਣੇ ਪਾਠ ਉਚਾਰਨ ਕਰਨਾ ਆਮ ਕਈ ਨਾ ਕੁਰਲਾਣੇ ਕਹਿ ਜਾਂਦੇ ਹਨ ਕੱਕੇ ਓਂਕਰ ਲਾ ਕੇ ਤੈਂ ਕੀ ਜਿਹੜਾ ਤੈਂ ਕੀ ਜਿਹੜਾ ਪਾਠ ਹੈ ਇਹ ਲਮਕਾਕ ਇਸਨਬੰਧਕ ਬੋਲਣਾ ਤੈਂ ਕੀ ਦਰਦ ਨਾ ਆਇਆ ਕਰਤਾ ਤੂੰ ਸਭ ਨਾ ਕਾ ਸੂਈ ਜੀ ਸਕਤਾ ਸਕਤੇ ਕੋ ਮਾਰੇ ਤਾ ਮਨ ਰੂਸ ਨ ਹੋਈ ਰਹਾਉ ਸਕਤਾ ਸੀ ਹੋ ਮਾਰੇ ਪੈ ਵੱਗੈ ਖਸਮੇ ਸਾ ਪੁਰਸਾਈ ਜਿਵੇਂ ਧਿਆਨ ਨਾਲ ਵਿਸਰਾਮ ਲਾਉਣਾ ਸਕਤਾ ਸੀ ਹੋ ਮਾਰੇ ਪੈ ਵੱਗੈ ਵੱਗੈ ਕਸ ਕੇ ਬੋਲਣਾ ਖਸਮੇ ਸਾ ਪੁਰਸਾਈ ਰਤਨ ਵਿਗਾਰ ਵਿਗੂਏ ਕੁੱਤੀ ਇੱਕ ਕੁੰਤੀ ਨਹੀਂ ਕਹਿਣਾ ਕੁੱਤੀ ਉਚਾਰਨ ਕਰਨਾ ਰਤਨ ਵਿਗਾਰ ਵਿਗੂਏ ਕੁੱਤੀ ਮੋਇਆ ਸਾਰ ਨਾ ਕਾਈ ਆਪੇ ਜੋੜ ਵਿਛੋੜੇ ਆਪੇ ਵੇਖ ਤੇਰੀ ਵढਾਈ ਜੀ ਕੋ ਨਾ ਉਤਰਾਏ ਵੱਡਾ ਸਾਧ ਕਰੇ ਮਨ ਭਾਣੀ ਕਸਮੈ ਨਦਰੀ ਕੀੜਾ ਵੇ ਜੀਤਿ ਚੁਗਾ ਧਣੀ ਮਰ ਮਰ ਜੀਵੈ ਤਾ ਕਿਛ ਪਾਈ ਨਾਨਕ ਨਾਮ ਵਖਾਣੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ